ਹਾਂਜੀ, ਕੀ ਹਾਲ ਚਾਲ ਜੀ? ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਆ ਬਹੁਤ ਟਾਈਮ ਬਾਅਦ ਨਵੇਂ ਬਲੌਗ 'ਚ। ਤੇ ਅੱਜ ਫਿਰ ਦੋ ਤਿੰਨ ਦਿਨ ਪਹਿਲਾਂ ਪਲਾਨ ਬਣਿਆ ਸੀਗਾ ਤੇ ਅੱਜ ਬਾਬੇ ਦੇ ਜਾ ਰਹੇ ਆ, ਬਾਬਾ ਬਾਲਕ ਨਾਥ, ਤੇ ਤੁਹਾਨੂੰ ਵੀ ਨਾਲ ਨਾਲ ਲੈ ਕੇ ਜਾਵਾਂਗੇ ਤੇ ਦਿਖਾਉਂਦੇ ਹਾਂ ਅੱਜ ਦਾ ਸਫ਼ਰ ਸਾਡਾ ਕਿੱਦਾਂ ਦਾ। ਅੱਜ ਜਾਣਾ ਤੇ ਕੱਲ ਸਾਡੀ ਵਾਪਸੀ ਆ, ਤੇ ਉਸ ਹਿਸਾਬ ਨਾਲ ਆਪਾਂ ਨਿਕਲਦੇ ਆ। ਫਿਲਹਾਲ ਬਾਕੀ ਬੰਦਿਆਂ ਤੋਂ ਚੱਲਦੇ ਆ ਤੇ ਇਕੱਠੇ ਹੁੰਦੇ ਆ। ਲਓ ਜੀ, ਤੇ ਹੁਣ ਗੱਡੀ 'ਚ ਆ ਗਏ ਆ ਤੇ ਫਿਲਹਾਲ ਜਗੀਰ ਭਾਈ ਨੂੰ ਲੈਣ ਆਏ ਆ ਘਰੋਂ। ਕ- ਕੰਬਲ ਵਗੈਰਾ ਵੀ ਹੋਣੇ ਆ ਤੇ ਉਹ ਡਿੱਗੀ 'ਚ ਰੱਖੂਗੇ। ਤੇ ਲਓ ਜੀ, ਇੱਧਰ ਜਗੀਰ ਭਾਜੀ ਵੀ ਆ ਗਏ ਆ। ਭਾਜੀ, ਤੁਸੀਂ ਤਾਂ ਏਦਾਂ ਤਿਆਰ ਹੋਏ ਹੋ ਕਿਤੇ, ਓਏ ਹੋਏ ਹੋਏ, ਗੱਲਬਾਤ ਹੀ ਐਂਡ ਲਾਤੀ। ਡਿੱਗੀ ਖੁੱਲੀ ਆ।
ਪਾਇਆ ਮੈਂ ਕੁੜਤਾ ਪਜਾਮਾ?
ਨਾ, ਕੋਈ ਚੱਕਰ ਨਹੀਂ। ਚਲੀਏ ਫਿਰ।
ਮੈਂ ਇਰਾਦਾ ਮੈਂ ਇਰਾਦਾ ਜੈ ਬਾਬੇ ਦੀ।
ਆ ਬਲੌਗਿੰਗ ਤੁਹਾਡੀ ਵੀ ਹੋਣੀ ਚਾਹੀਦੀ ਇੱਥੇ। ਚਲੀਏ ਜੀ ਫਿਰ।
ਹਾਂਜੀ ਹਾਂਜੀ, ਚਲੋ ਜੀ ਚਲੋ।
ਚਲੋ ਜੀ। ਕੀਤਾ।
ਤੇ ਉਹ ਕਿੱਥੇ ਗਿਆ ਦੂਸਰਾ ਉਹ?
ਕੌਣ? ਲੱਕੀ ਨਹੀਂ ਆਇਆ?
ਲੱਕੀ ਲੱਕੀ
ਉਹਨੂੰ ਨਹੀਂ ਲਿਆਂਦਾ।
ਕਿੱਥੇ ਆ? ਪਤਾ ਉਹਨਾਂ ਗੱਲ ਹੀ ਨਹੀਂ ਹੋਈ।
ਇੱਧਰ ਨਾਲ ਸਾਡੇ ਸਾਨੂੰ ਜੁਆਇਨ ਕੀਤਾ ਆ ਲੱਕੀ ਜੀ ਨੇ,
ਉਹ ਰਹਿਣ ਦੇ, ਕੀ ਕਰਨਾ ਇਹ?
ਹਾਂ ਯਾਰ, ਬਹੁਤ।
ਇੱਧਰ ਉਹੀ ਪੁਰਾਣੇ ਬਿੰਦਰ ਚਾਚਾ ਜੀ ਤੇ ਇੱਧਰ ਜਗੀਰ ਭਾਜੀ ਜੀ।
ਹੂੰ।
ਬਾਕੀ ਹੁਣ ਜਾ ਰਹੇ ਆ, ਪਤਾ ਨਹੀਂ ਕਿੱਥੋਂ ਦੋ ਬੰਦੇ ਹੋਰ ਬਹਿਣੇ ਆ, ਬਣਾਉਣੇ ਕਿੱਥੇ ਆ। ਇੱਕ ਲੱਕੀ ਬਾਈ ਦੀ ਗੋਦੀ 'ਚ, ਇਹ ਕਿੱਥੇ ਆ ਜਾਣਾ। ਸੋ ਹੁਣ ਚੱਲ।
ਭਾਜੀ, ਉਹਨੇ ਜਾਣਾ।
ਇਹ ਗਿਆਨੀ ਨੇ ਜਾਣਾ ਹੁਣ, ਇਹ ਗੜ ਖੜਾ ਪਰੌਂਠੇ ਲੈ ਕੇ।
ਆਹੋ।
ਪਰੌਂਠੇ ਕਰਕੇ ਤੁਹਾਨੂੰ ਖੜਨਾ ਜੀ। ਹੁਣ ਬੰਦੇ ਪੂਰੇ ਆ ਆਪਣੇ ਸਾਰੇ। ਇੱਧਰ ਸਰਜੀਤ ਭਾਜੀ ਮਿਰਜ਼ਾਪੁਰ ਤੋਂ ਤੇ ਆਹ ਸਰਜੀਤ ਭਾਜੀ ਭੁੰਗੇ ਤੋਂ, ਪਿੱਛੇ ਇੱਧਰ ਲੱਕੀ ਭਾਜੀ ਆਪਣੇ, ਸਾਹਮਣੇ ਜਗੀਰ ਭਾਈ, ਇਹਨਾਂ ਨਾਲ ਤਾਂ ਤੁਸੀਂ ਮਿਲ ਚੁੱਕੇ ਆ। ਇੱਧਰ ਬਿੰਦਰ ਚਾਚਾ ਡਰਾਈਵਰ ਸਾਡੇ ਅੱਜ ਦੇ।
ਡਰਾਈਵਰ।
ਤੇ ਹੁਣ ਚੱਲਦੇ ਆ, ਤੁਹਾਨੂੰ ਵਿੱਚ ਵਿਚਾਲੇ ਕਲਿੱਪਾਂ ਦਿਖਾਉਂਦੇ ਜਾਵਾਂਗੇ ਤੇ ਸਾਰਾ ਸਫ਼ਰ ਦਿਖਾਵਾਂਗੇ ਹੌਲੀ ਹੌਲੀ। ਤੇ ਸਾਰਿਆਂ ਨੂੰ ਜੈ ਬਾਬੇ ਦੀ।
ਠੀਕ ਆ ਸਰੀਰ ਬੈਠੇ ਜੇ ਹੋਰ ਹੋਰ ਠੀਕ ਆ। ਹੈਂ? ਠੀਕ।
ਲਓ ਜੀ, ਤੇ ਹੁਣ ਊਨੇ ਤੋਂ ਦਸ ਪੰਦਰਾਂ ਕਿਲੋਮੀਟਰ ਪਿੱਛੇ ਆ ਤੇ ਨਾਲ ਲੱਕੀ ਭਾਜੀ। ਭਾਜੀ, ਕੀ ਕਹਿਣਾ ਚਾਹੋਗੇ? ਪਿਛਲੇ ਬਲੌਗ 'ਚ ਤੁਹਾਡੀਆਂ ਕਰਤੂਤਾਂ ਸਾਰਿਆਂ ਨੇ ਦੇਖੀਆਂ ਜਿਹੜੇ।
ਜੈ ਬਾਬੇ ਦੀ। ਜੈ ਬਾਬੇ ਦੀ।
ਤੇ ਬਾਕੀ ਜਿੱਦਾਂ ਕਈ ਮੈਨੂੰ ਪੁੱਛਦੇ ਆ ਕਿ ਕੀ ਸਫ਼ਰ ਦਾ ਉਹ ਹੁੰਦਾ ਆ, ਆਪਾਂ ਸ਼- ਬੱਸ 'ਤੇ ਜਾਣਾ ਹੋਵੇ ਹੁਸ਼ਿਆਰਪੁਰ ਤੱਕ ਬੱਸ ਮਿਲ ਜਾਂਦੀ ਆ ਹਰ ਪਾਸਿਓਂ।
ਜੈ ਬਾਬੇ।
ਹੁਸ਼ਿਆਰਪੁਰ ਤੋਂ ਸਿੱਧਾ ਬੱਸ ਮਿਲਦੀ ਹੈ ਸ਼ਾਹ ਤਲਾਈ ਦੀ, ਤੇ ਬੱਸ ਸਿੱਧਾ ਬਾਏ ਬੱਸ ਆ ਸਕਦੇ ਆ। ਤੇ ਬੱਸ ਹੀ ਆ ਇੱਕ ਸਾਧਨ, ਜਾਂ ਫਿਰ ਆਪਣਾ ਕੋਈ ਸਾਧਨ ਹੋਵੇ, ਮੋਟਰਸਾਈਕਲ, ਸਕੂਟਰੀ ਜਾਂ ਗੱਡੀ, ਉੱਤੇ ਆ ਸਕਦੇ ਆ ਬੜੇ ਵਧੀਆ ਤਰੀਕੇ ਨਾਲ। ਬਾਕੀ ਹੁਣ ਚੱਲਦੇ ਆ ਹੌਲੀ ਹੌਲੀ। ਲੱਕੀ ਵੀ ਪਰੌਂਠੇ ਕਿੰਨੇ ਲਿਆਂਦੇ?
ਢਾਈ।
ਕਿੰਨੇ ਲਿਆਂਦੇ? ਡਨ ਨਹੀਂ ਪੁੱਛਿਆ।
ਦਸ ਲਿਆਂਦੇ।
ਆਪ ਕਿੰਨੇ ਖਾਣੇ?
ਮੈਂ ਤਾਂ ਦੋ ਹੀ ਖਾਣੇ, ਬਾਕੀ ਤਾਂ ਤੁਹਾਡੇ ਵਾਸਤੇ।
ਠੀਕ ਕਾਨਾ ਆ।
ਚਾਰ।
ਠੀਕ।
ਲਓ ਜੀ, ਤੇ ਹੁਣੀ ਪੀਣ ਗਏ ਦੀ ਧਰਤੀ ਤੇ ਪੁੱਜੇ ਆ, ਜਸਟ ਉਤਰੇ ਆ ਇੱਥੇ ਤੇ ਹੁਣ ਚੱਲਦੇ ਆ ਦਰਸ਼ਨਾਂ ਲਈ। ਭਾਜੀ, ਕਿੱਦਾਂ ਲੱਗ ਰਿਹਾ?
ਬਹੁਤ ਵਧੀਆ।
ਚਲੋ ਫਿਰ ਆਓ।
ਬਹੁਤ ਵਧੀਆ। ਇੱਧਰ ਕਿੱਧਰ ਚੱਲ ਗਏ?
ਹੋਰ ਕਿੱਦਾਂ ਸਫ਼ਰ ਵਧੀਆ ਰਿਹਾ? ਉਹ ਤੁਹਾਡਾ ਤਾਂ ਵਧੀਆ ਹੀ ਹੋਣਾ, ਅੱਗੇ ਬੈਠੇ ਸੀਗੇ, ਵਧੀਆ ਹੀ ਹੋਣਾ ਤੁਹਾਡਾ ਤਾਂ।
ਮੈਂ ਕਿਹਾ ਬਿਲਕੁਲ ਨਜ਼ਾਰੇ ਦਾ, ਬਿਲਕੁਲ ਫਸਟ ਕਲਾਸ। ਹੂੰ।
ਬਾਕੀ ਹੁਣ ਚੱਲਦੇ ਆ ਇੱਧਰ ਲੱਕੀ ਭਾਜੀ ਸਾਡੇ ਨਾਲ। ਇੱਧਰ ਚਾਚਾ ਜੀ, ਕਿੱਦਾਂ ਰਿਹਾ ਸਫ਼ਰ?
ਬਹੁਤ ਵਧੀਆ।
ਹੁਣ ਕਿੱਥੇ ਪੁੱਜੇ ਆ?
ਪੀਰ ਨਿਗਾਹੇ ਬਾਬਾ ਜੀ ਦੇ।
ਤੁਸੀਂ ਕਹਿਣਾ ਚਾਹੋਗੇ?
ਬਹੁਤ ਵਧੀਆ ਸਫ਼ਰ ਹੁੰਦੇ ਆ, ਇਸ ਤੋਂ ਬਾਅਦ ਚੱਲਾਂਗੇ ਬਾਲਕ ਨਾਥ ਦੇ।
ਠੀਕ ਹੈ ਜੀ, ਇੱਧਰ ਸਾਡੇ ਗਿਆਨੀ ਜੀ ਵੀ ਨਾਲ ਆ। ਗਿਆਨੀ ਜੀ, ਕਿੱਦਾਂ?
ਮਹਾਰਾਜ ਜੀ, ਮਹਾਰਾਜ ਬਹੁਤ ਵਧੀਆ ਜੀ।
ਚਲੋ ਹੁਣ ਦਰਸ਼ਨ ਕਰਦੇ ਆ, ਤੁਹਾਨੂੰ ਵੀ ਕਰਾਉਨੇ ਆ ਅੰਦਰ। ਉਹ ਜੀ, ਤੇ ਹੁਣ ਪ੍ਰਸ਼ਾਦ ਲੈ ਲਿਆ ਅਸੀਂ ਤੇ ਚੱਲਦੇ ਹਾਂ ਦਰਸ਼ਨਾਂ ਲਈ। ਲਓ ਜੀ, ਤੇ ਦਰਸ਼ਨ ਆਪਣੇ ਹੋ ਗਏ ਹੁਣ ਬਹੁਤ ਵਧੀਆ। ਹੁਣ ਪੰਜ ਸੱਤ ਮਿੰਟ ਤੇ ਬਹਿ ਕੇ ਤੇ ਰਵਾਨਗੀ ਲਵਾਂਗੇ। ਆ ਪਿੱਛੇ ਬੰਦੇ ਆਪਣੇ ਬੈਠੇ ਹੋਏ ਆ ਤੇ ਫਿਰ ਨਿਕਲਾਂਗੇ ਅੱਗੇ ਬਾਬਾ ਬਾਲਕ ਨਾਥ ਜੀ ਤੇ ਰੁੱਕ ਕੇ ਕੁਝ ਖਾਵਾਂ ਪੀਵਾਂਗੇ। ਤੇ ਦਰਸ਼ਨ ਕਰਕੇ ਹੁਣ ਬਾਹਰ ਆ ਗਏ ਆ, ਹੁਣ ਚੱਲਦੇ ਆ ਗੱਡੀ ਵੱਲ। ਕਿੱਦਾਂ ਹੋਏ ਭਾਈ ਦਰਸ਼ਨ?
ਬਹੁਤ ਵਧੀਆ ਜੀ, ਬਹੁਤ ਵਧੀਆ, ਫਸਟ ਕਲਾਸ।
ਹੁਣ ਅੱਗੇ ਨਿਕਲੀ ਫਿਰ ਅੱਗੇ ਨੂੰ।
ਖੁੱਲੇ ਦਰਸ਼ਨ, ਨਜ਼ਾਰੇ ਵੱਜ ਗਏ ਨਜ਼ਾਰੇ ਜੀ ਅੱਜ।
ਚਲੋ ਫਿਰ ਹੌਲੀ ਹੌਲੀ ਚੱਲਦੇ ਆ ਅੱਗੇ।
ਬੋਲ ਸਾਚੇ ਦਰਬਾਰ।
ਮੈਂ ਤਾਂ ਘਰਦਿਆਂ ਨੂੰ ਲਾਈ ਮੇਰੀ ਗੱਲ।
ਮੈਂ ਤਾਂ ਆਪ ਵੀਡੀਓ ਕਾਲ ਲਾ ਲਈ ਸੀ ਘਰੇ। ਬਾਕੀ ਹੁਣ ਚੱਲਦੇ ਆ। ਬਾਕੀ ਇੱਧਰ ਸਾਡੇ ਨਾਲ ਇੱਕ ਹੋਰ ਬਲੌਗਰ ਜੁੜ ਗਿਆ ਹੁਣ।
ਆਉਂਦਾ ਉਹਨੂੰ ਵੀ ਦਰਸ਼ਨ ਕਰਾ ਦੇਣੇ ਚਾਹੀਦੇ ਫੋਨ ਤੇ।
ਨਹੀਂ, ਅਸੀਂ ਵੱਡੇ ਬਲੌਗਰ ਤਾਂ ਨਹੀਂ ਆ।
ਨਹੀਂ, ਬਲੌਗਰ ਤਾਂ ਹੈਗੇ ਆ। ਕਿੰਨੇ ਮਿੰਟ ਦਾ ਬਲੌਗ ਬਣ ਗਿਆ ਤੁਹਾਡਾ? ਘੱਟੋ ਘੱਟ ਚੌਦਾਂ ਮਿੰਟ ਦਾ ਤੁਹਾਡਾ ਵੀ ਬਣ ਹੀ ਗਿਆ ਆ।
ਬਾਰਾਂ ਮਿੰਟ।
ਪਾਉਣਾ ਆ ਫਿਰ ਉਹ ਕੱਟ ਕੱਟ ਕੇ ਪਾਇਓ ਦੇਖ ਕੇ, ਤੁਹਾਨੂੰ ਪਤਾ ਹੀ ਆ ਬੰਦਿਆਂ ਦਾ।
ਹੂੰ ਹੂੰ ਹੂੰ
ਚਲੋ ਹੁਣ ਚੱਲਦੇ ਆ।
ਮੇਰਾ ਹੀ ਉਹ YouTube ਵਾਲਿਆਂ ਦੀ ਪਤਾ ਨਹੀਂ ਕੀ ਹੈ।
ਹੁਣ ਰੋਟੀ ਦਾ ਬ੍ਰੇਕ ਲਾਇਆ ਤੇ ਰੋਟੀ ਛਕਾਂਗੇ ਹੁਣ ਥੋੜੀ ਥੋੜੀ। ਹਾਂਜੀ,
ਕਹਿੰਦੇ
ਕੀ ਕਹਿੰਦੇ ਪਏ ਸੀਗੇ ਰਾਹ 'ਚ?
ਪਤਾ ਨਹੀਂ ਕੀ ਕਹਿੰਦੇ, ਭੁੱਖ ਬਹੁਤ ਲੱਗੀ ਉਹਨਾਂ ਮੁੰਡਿਆਂ ਨੂੰ, ਰੋਟੀ ਲੱਗੇ ਖਾਣ।
ਪਤਾ ਕੀ ਜੇ ਉੱਥੇ ਜਾ ਕੇ ਖਾਣਾ ਸ਼ਾਮ ਨੂੰ ਜਾਣਾ ਉੱਥੇ ਤੇ ਪਚਣੀ ਥੋੜੀ ਰੋਟੀ।
ਹੂੰ ਇਹ ਵੀ ਗੱਲ ਸਹੀ ਹੈ।
ਦੇ ਦਾਂ ਭਾਈ, ਬਹਿ ਜਾ ਯਾਰ।
ਲਓ ਜੀ, ਬਾਕੀ ਹੁਣ ਬੰਦੇ ਰੋਟੀ ਰੋਟੀ ਖਾ ਕੇ ਵਿਹਲੇ ਹੋ ਗਏ ਆ। ਹੁਣ ਚਾਹ ਛਕ ਰਹੇ ਸਾਰੇ। ਕਹਿੰਦਾ ਚਾਹ ਕਿੱਦਾਂ ਦੀ ਲੱਗੀ? ਕਿੱਦਾਂ ਫਿਰ, ਕੀ ਸਵਾਦ ਸੀ?
ਓਕੇ, ਬਸ ਬਹੁਤ ਵਧੀਆ, ਬਹੁਤ ਟੇਸਟੀ ਹੈ।
ਸਵਾਦ ਕੀ ਸੀ? ਕੀ ਟੇਸਟੀ ਆ?
ਸਭ ਕੁਝ ਟੇਸਟੀ ਹੈ ਤੇ ਖਾਣਾ ਵਾਣਾ ਸਭ ਦਾਲ, ਫੁਲਕਾ ਫੁਲਕਾ ਸਭ ਕੁਝ ਟੇਸਟੀ ਹੈ ਮਹਾਰਾਜ। ਪਰੌਂਠੇ।
ਕਿੱਦਾਂ ਸਫ਼ਰ ਕਿੱਦਾਂ ਲੱਗ ਰਿਹਾ ਅੱਜ ਦਾ? ਕਿੰਨੇ ਪਰੌਂਠੇ ਖਾਦੇ?
ਤਿੰਨ ਤਿੰਨ ਖਾ ਲੈ, ਤਿੰਨ ਤਿੰਨ ਫੁਲਕੇ ਖਾ ਲੈ।
ਤਿੰਨ ਤਿੰਨ ਖਾਦੇ।
ਹਾਂ, ਪੁੱਤ ਤੇ ਭਰਾਵਾ
ਕਿੰਨੇ ਖਾਦੇ
ਛੇ ਦਸ ਬਹੁਤ ਆ।
ਤੁਸੀਂ ਭਾਜੀ? ਕਿੰਨੇ
ਮੈਂ ਭਾਜੀ ਤਿੰਨ ਖਾ ਕੇ ਤੇ ਇੱਕ ਫਾਲਤੂ ਖਿਲਾਇਆ ਮੈਨੂੰ ਬਿੰਦਰ ਨੇ, ਉਹਨਾਂ ਢਿੱਡ ਫੁੱਲ ਗਿਆ।
ਚਾਰ ਹੋ ਗਏ। ਢਿੱਡ ਫੁੱਲ ਗਏ।
ਤੁਸੀਂ ਜੀ?
ਤਿੰਨ। ਜਿੰਨੇ ਬਚੇ ਸਾਰੇ ਸਾਰੇ ਖਾ
ਦੇਖੋ, ਤਾਈਓ ਮੈਨੂੰ ਕੁਛ ਨਹੀਂ ਮਿਲਿਆ ਖਾਣ ਨੂੰ।
ਨਹੀਂ ਭਾਈ, ਮੰਗਾ ਦਈਏ।
ਨਾ ਦੇਖੋ, ਦਿਲਦਾਰ ਬੰਦਾ ਹੁਣ ਰਾਤ ਦੀ ਰੋਟੀ ਦੀ ਜ਼ਿੰਮੇਵਾਰੀ ਇੱਥੇ ਇਹਨੇ ਸਹੁੰ ਚੁੱਕ ਲਈ ਆ, ਸਹੁੰ ਚੁੱਕ ਲਈ ਆ ਇਹਨੇ ਕਿ ਰਾਤ ਦੀ ਰੋਟੀ ਮੇਰੇ ਵੱਲੋਂ ਆ।
ਬਿਲਕੁਲ ਬਿਲਕੁਲ।
ਦੁੱਧ ਦਾ ਕੱਪ ਵੀ ਇੱਥੇ ਪਿਆ।
ਤੇ ਇੱਕ ਇੱਕ ਦੁੱਧ ਦਾ ਕੱਪ ਵੀ। ਇੱਧਰ ਚਾਚੇ ਨੇ ਸਹੁੰ ਚੁੱਕੀ ਆ ਕਿ ਸਵੇਰ ਦੇ ਪਰੌਂਠੇ ਮੇਰੇ ਵੱਲੋਂ ਆ ਆਲੂਆਂ ਦੇ ਰਾਹ 'ਚ।
ਉਹ ਮਿਰਚਾਂ ਵਾਲੇ ਢਾਬੇ ਤੇ ਨਾ ਰੁਕੀ ਭਰਾਵਾ।
ਉੱਥੇ ਇੰਨੇ ਢਾਬਾ ਨਵਾਂ ਲੱਭ ਲਿਆ ਆਪਾਂ।
ਲਓ ਜੀ, ਹੁਣੀ ਸ਼ਾਹ ਤਲਾਈ 'ਚ ਸਾਡੀ ਐਂਟਰੀ ਹੋ ਗਈ ਆ। ਜੈਕਾਰਾ ਪੌਣਾ ਆਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਤੇ ਹੁਣ ਚੱਲਦੇ ਆ ਮੱਥਾ ਟੇਕਣ। ਬਾਕੀ ਸਾਰੇ ਆਪਣੇ ਨਾਲ ਹੀ ਆ।
ਭੈਣ ਦੇ ਲੋੜੇ ਖੜੇ ਇੱਥੇ ਲੈ ਕੇ ਸਾਲਿਆਂ ਨੇ ਤਾਂ।
ਲਓ ਜੀ, ਸ਼ਾਹ ਤਲਾਈਆਂ ਦੀ ਭੂਮੀ।
ਹੁਣ ਨਾਲ ਨਾਲ ਹੋ ਜਾਓ। ਚਲੋ ਜੀ, ਹੁਣ ਚੱਲੀਏ ਮੰਦਿਰ ਵੱਲ ਮੱਥਾ ਟੇਕਣ, ਤੇ ਅੱਗੇ ਉੱਥੇ ਜਾ ਕੇ ਮੱਥਾ ਟੇਕਦੇ ਆ।
ਮਾਤਾ ਦਾ ਮੰਦਰ।
ਬਸ ਜੀ ਬਸ।
ਕਦਾ ਪੌਣਾ ਹਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਕਾਫੀ ਟਾਈਮ ਬਾਅਦ ਬਲੌਗ ਪੈ ਰਿਹਾ ਇਹ, ਮਤਲਬ ਬਣ ਰਿਹਾ ਆ। ਹੁਣ ਤੋਂ ਮੈਂ ਲਾਸਟ ਅਗਸਤ ਮਹੀਨੇ 'ਚ ਬਣਾਇਆ ਸੀ ਬਲੌਗ ਤੇ ਹੁਣ ਨਵੰਬਰ ਆ ਗਿਆ ਆ। ਕੋਈ ਗੱਲ ਨਹੀਂ, ਹਲੇ ਤਾਂ ਸ਼ੁਰੂਆਤ ਹੀ ਇੱਧਰ ਹੋ। ਤਾਈਓ ਤਾਂ ਲੈ ਕੇ ਨਹੀਂ ਆਈਦਾ ਬਾਹਰ ਕਿਤੇ।
ਪੈਸੇ ਕਢਾ ਲਾ।
ਹੁਣ ਤਾਂ ਹੈਗੇ ਆ ਮੇਰੇ ਤੋਂ ਕੋਲ, ਵਰਤ ਲਏ ਹੁਣ।
ਸਾਰੇ ਦਾ ਰੋਲਾ ਪਾਉਂਦਾ ਆ, ਸਾ- ਸਾਰੇ ਦਾ ਰੋਲਾ ਪਾਉਂਦਾ ਆ, ਪੈਸੇ ਕਢਾਉਣੇ ਆ।
ਉਹ ਯਾਰ, ਉਹ ਭਰਾ ਦੇ ਪੈਸੇ ਤੇ ਮੱਥਾ ਟੇਕਣਾ, ਕਹਿੰਦਾ ਆਪ ਪੁੱਛੋ ਕਢਾ ਲਈ ਬਾਅਦ 'ਚ।
ਤੇ ਉਹੀ ਗੱਲ ਹੋ ਜਾਣੀ ਸੇਮ ਹੀ। ਲੋ ਜੀ, ਰੂਹਾਨੀ ਗੇਟ ਤੇ ਰੂਹਾਨੀ ਐਂਟਰੈਂਸ। ਇੱਥੋਂ ਨਿਕਲ ਕੇ ਤਾਂ ਹਰ ਵਾਰ ਰੂਹ ਖੁਸ਼ ਹੁੰਦੀ ਆ। ਹੈ ਕੀ? ਹਾਂ, ਕਿਤੇ ਮਿਲੇ ਤਾਂ ਮੈਨੂੰ ਵੀ ਦੇਈ। ਲਓ ਜੀ, ਬਾਬੇ ਦਾ ਦਰਬਾਰ।
ਪਤਾ ਮਾਈ ਲੱਤਣੋਂ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਲਓ ਜੀ, ਹੁਣ ਗਰੂਨਾ ਝਾੜੀ ਆ ਗਏ ਆ। ਤੇ ਅੱਗੇ ਇੱਧਰ ਮੰਦਿਰ ਬਣ ਰਿਹਾ ਆ। ਸਾਰਿਆਂ ਨੂੰ ਜੈ ਬਾਬੇ ਦੀ ਦੇ ਦਰਸ਼ਨ ਆਪਣੇ ਹੋ ਗਏ ਆ। ਹੁਣ ਆਪਾਂ ਸਿੱਧਾ ਹੀ ਗੁਫਾ ਵੱਲ ਜਾਵਾਂਗੇ। ਜੈਕਾਰਾ ਪੌਣਾ ਹਰੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਤੇ ਹੁਣ ਚੱਲਦੇ ਆ ਗੁਫਾ ਵੱਲ।
ਜਹਾਂ ਜਹਾਂ ਤੇਰਾ ਨਾਂ ਲੈ ਕੇ ਵਿੱਚ ਤਲਾਈਆਂ ਨੱਚੀ ਜੋਗੀ ਵੇ, ਤੇਰਾ ਨਾਂ ਲੈ ਕੇ
ਮੈਂ ਵਿੱਚ ਦਵਾਈਆਂ ਨੱਚੀ ਜੋਗੀ ਵੇ ਤੇਰਾ ਮੈਂ ਵਿੱਚ।
ਨੱਚੀ ਜੋਗੀ ਵੇ, ਤੇਰਾ ਨਾਂ ਲੈ ਕੇ।
ਮਸਤੀ ਚੜ ਗਈ ਜਦੋਂ ਭਬੂਤੀ ਚੱਟੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਜੋਗੀ ਵੇ ਤੇਰਾ ਨਾਂ ਲੈ ਕੇ।
ਜੋਗੀ ਵੇ ਤੇਰਾ ਨਾਂ ਲੈ ਕੇ।
ਜੀ ਤੇ ਡਿਓੜ ਸਿੱਧ। ਹਾਂਜੀ, ਲੱਕੀ ਭਾਈ ਤੋਂ ਸੀਗਾ, ਦੇਖਿਓ ਪਿੱਛੇ ਤਾਂ ਸੀਟ ਤੇ ਰੱਖ ਗਿਆ। ਤੇ ਹੁਣ ਡਿਓੜ ਸਿੱਧ ਆ ਗਏ ਆ ਸੰਗਤਾਂ ਨਾਲ ਤੇ ਹੁਣ ਚਲੀਏ ਗੁਫਾ ਦੇ ਦਰਸ਼ਨਾਂ ਨੂੰ।
ਲੱਗੀ ਕਿ ਨਹੀਂ?
ਲੱਗਦਾ ਉਹ ਇੱਥੇ ਵੀ ਆਣੀ ਆ ਵੀ ਖਾਲੀ ਹੋ ਗਿਆ, ਆ ਵੀ ਖਾਲੀ ਹੋ ਗਿਆ ਉਦਾਂ ਦਾ। ਹੁਣ ਰਸ਼ ਹੈ ਨਹੀਂ ਇੰਨਾ। ਅੱਜ ਆ ਸਪਾਂਸਰ ਸਾਡਾ ਰਹਿਣ ਸਹਿਣ ਤੇ ਖਾਣ ਪੀਣ ਦਾ ਇਧਰੋਂ ਆ, ਸਵੇਰ ਦਾ ਇਧਰੋਂ ਆ।
ਉਹਨਾਂ ਨੇ ਬੱਸੇ ਬਹਿ ਘਰ ਨੂੰ ਚੱਲਣਾ ਆਪਣੇ। ਕਹਿੰਦਾ ਸੌ ਰੁਪਏ ਕਿਰਾਇਆ ਲਵਾਂ ਚੰਗਾ ਮੈਨੂੰ।
ਮੈਂ ਮੈਂ ਦਿਲੋਂ ਕੀ ਆ ਨਾ, ਇੱਕ ਹੀ ਭਾ ਨੇ ਕਹਤਾ।
ਦੁੱਧ ਦਾ ਪੈਕਟ ਵੀ ਲੈਣੇ ਦੋ।
ਲੈ ਲੈਣੇ ਯਾਰ, ਕਿਹੜੀ ਗੱਲ ਆ।
ਧੂਣੇ ਵਾਲੇ ਬਾਬਾ ਤੇਰੀ ਸਦਾ ਹੀ ਜੈ। ਜੈ ਬਾਬੇ ਦੀ। ਤੇ ਹੁਣ ਚੱਲਦੇ ਆਂ ਦਰਸ਼ਨ ਕਰਨ।
ਮਾੜਾ ਜਿਹਾ ਫੜੀ, ਪੈਸੇ ਕੱਢ ਲਾਂ।
ਜੈਕਾਰਾ ਪਾਉਣਾ ਹਰੀ ਦਾ। ਲਓ ਜੀ, ਗੁਫਾ ਦੇ ਦਰਸ਼ਨ ਇੱਥੇ ਤੱਕ ਹੀ, ਇਹ ਤੋਂ ਅੱਗੇ ਕੈਮਰੇ ਨਹੀਂ ਅਲਾਊਡ, ਸੋ ਇਸ ਕਰਕੇ ਇੱਥੇ ਆਪਾਂ ਵੀਡੀਓ ਬੰਦ ਕਰਾਂਗੇ, ਇਹ ਤੋਂ ਅੱਗੇ ਕੰਟੀਨਿਊ ਕਰਾਂਗੇ। ਤੇ ਆਪਣੇ ਹੁਣ ਦਰਸ਼ਨ ਹੋ ਗਏ ਆ ਬਹੁਤ ਵਧੀਆ। ਤੇ ਹੁਣ ਥੱਲੇ ਬਹਿ ਕੇ ਥੋੜਾ ਟਾਈਮ ਬਹਿੰਦੇ ਆ ਤੇ ਫਿਰ ਹੌਲੀ ਹੌਲੀ ਨਿਕਲਦੇ ਆ। ਵੈਸੇ ਤਾਂ ਵਾਪਸੀ ਤਾਂ ਕੱਲ ਸਵੇਰ ਦੀ ਆ। ਹੋ ਗਏ ਦਰਸ਼ਨ ਜੀ?
ਹੋ ਗਿਆ ਜੀ, ਵਧੀਆ ਦਰਸ਼ਨ ਹੋਏ ਆ।
ਜੈ ਬਾਬੇ ਦੀ। ਲਓ ਜੀ, ਦਰਸ਼ਨ ਬਹੁਤ ਵਧੀਆ ਹੋ ਗਏ ਆਪਣੇ ਤੇ ਹੁਣ ਚੱਲਦੇ ਆ ਵਾਪਸ ਉੱਪਰ ਨੂੰ ਤੇ ਉੱਪਰੋਂ ਥੱਲੇ ਨੂੰ। ਜੈ ਬਾਬੇ ਦੀ। ਦਰਸ਼ਨ ਬਹੁਤ ਵਧੀਆ ਜਿਹਨੂੰ ਕਹਿੰਦੇ। ਐਤਵਾਰ ਸੀਗਾ, ਉੱਪਰ ਦੀ ਹਾਜ਼ਰੀ ਵੀ ਲੱਗ ਗਈ ਆ, ਭੇਟਾਂ ਭੂਟਾਂ ਗਾਲੀਆਂ ਦੋ ਤਿੰਨ। ਹੁਣ ਉੱਪਰ ਆਏ ਆ।
ਹੁਣ ਇੱਕਦਮ ਫ੍ਰੀ ਆ ਆਪਾਂ। ਟਾਈਮ ਕਿੰਨਾ ਕੁ ਹੋਇਆ ਹੋਊਗਾ ਭਾਜੀ ਭਲਾ? ਸਾਢੇ ਪੰਜ ਹੋਏ ਆ। ਹੁਣ ਟਾਈਮ ਆਪਣਾ ਹੀ ਆ ਸਵੇਰ ਤੱਕ। ਤਸੱਲੀ ਨਾਲ ਇੱਧਰ ਪਿੱਛੇ
ਨਹੀਂ ਨਹੀਂ ਮੁੱਕਰਾ।
ਇੱਧਰ ਲੱਕੀ ਭਾਈ ਮੁੱਕਰਿਆ, ਮੁੱਕਰ ਗਿਆ, ਕਹਿੰਦਾ ਹੁਣ ਨਹੀਂ ਰੋਟੀ ਖਿਲਾਉਣੀ। ਹੁਣ ਭੜਥਰੀ ਮੰਦਿਰ ਚੱਲੇ ਆ ਉੱਪਰ ਮੱਥਾ ਟੇਕਣ। ਜੈ ਬਾਬਾ ਭੜਥਰੀ ਜੀ। ਉਹ ਜੀ ਦਰਸ਼ਨ ਆਪਣੇ ਬਹੁਤ ਵਧੀਆ ਹੋ ਗਏ ਹੁਣ, ਤੇ ਬਾਬਾ ਭੜਥਰੀ ਮੰਦਿਰ ਵੀ ਮੱਥਾ ਟੇਕ ਲਿਆ ਆ। ਹੁਣ ਤੁਸੀਂ ਦੇਖ ਸਕਦੇ ਹੋ ਥੱਲੇ, ਤੁਹਾਨੂੰ ਮੈਂ ਦਿਖਾ ਦਿੰਦਾ, ਉੱਥੇ ਜਾਣਾ ਹੈ ਹੁਣ ਆਪਾਂ ਇੱਕਦਮ ਸੈਂਟਰ ਸ਼ਾਹ ਤਲਾਈ। ਤੇ ਦੇਖ ਸਕਦੇ ਹੋ ਬਾਕੀ ਵਿਊ ਤੁਸੀਂ। ਇਹ ਥੋੜਾ ਥੋੜਾ ਪੋਲਿਊਸ਼ਨ ਹੋਇਆ ਪਟਾਕਿਆਂ ਕਰਕੇ ਦੀਵਾਲੀ ਦੇ, ਬਾਕੀ ਕੋਈ ਚੱਕਰ ਨਹੀਂ, ਸਭ ਵਧੀਆ ਆ। ਤੇ ਠੰਡੀ ਠੰਡੀ ਹਵਾ ਚੱਲਣ ਲੱਗ ਪਈ ਆ। ਦਿਨੇ ਤਾਂ ਬਹੁਤ ਗਰਮੀ ਸੀ, ਨਵੰਬਰ ਮਹੀਨਾ ਲੱਗਦਾ ਹੀ ਨਾ ਗਾ ਕਿ ਸਿਆਲ ਆ ਗਏ ਆ, ਪਰ ਕੋਈ ਗੱਲ ਨਹੀਂ। ਹੁਣ ਹਲਕੀ ਹਲਕੀ ਠੰਡ, ਠੰਡੀ ਹਵਾ, ਠੰਡ ਵੀ ਨਹੀਂ, ਠੰਡੀ ਹਵਾ। ਬਾਕੀ ਭਾਜੀ ਸਾਡੇ ਨਾਲ ਆ ਤੇ ਹੁਣ ਨੀਚੇ ਚੱਲਦੇ ਆ ਅਸੀਂ ਬਾਕੀਆਂ ਨਾਲ। ਤੇ ਬਾਕੀ ਮਜ਼ਾ ਤਾਂ ਬਹੁਤ ਆਇਆ ਦਰਸ਼ਨ ਕਰਕੇ, ਖੁੱਲੇ ਦਰਸ਼ਨ। ਲਓ ਜੀ, ਉਹ ਸਾਹਮਣੇ ਗੁਫਾ ਦੇਖ ਸਕਦੇ ਹੋ ਤੁਸੀਂ, ਉੱਥੋਂ ਦਰਸ਼ਨ ਕਰਕੇ ਆਏ ਆ ਅਸੀਂ ਉੱਪਰ। ਤੇ ਹੁਣ ਚੱਲਦੇ ਹਾਂ ਹੌਲੀ ਹੌਲੀ ਥੱਲੇ ਨੂੰ। ਬਾਕੀ ਦਰਸ਼ਨ ਬਹੁਤ ਵਧੀਆ ਹੋਏ ਆ। ਤੇ ਹੁਣ ਇੱਥੋਂ ਰਵਾਨਗੀ ਆਪਣੀ। ਜੈਕਾਰਾ ਪੌਣਾ ਦਾ।
ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਰਤਨ ਦੇ ਪਾਲੀ ਦਾ। ਬੋਲ ਸੱਚੇ ਦਰਬਾਰ ਕੀ ਜੈ।
ਹੁਣ ਸਰਾਂ ਆ ਗਏ ਆ ਤੇ ਦੋ ਕਮਰਿਆਂ ਦੀ ਚਾਬੀਆਂ ਲੈ ਲਈਆਂ ਆ। ਜਿਹੜਾ ਪਸੰਦ ਆਇਆ ਉਹੀ ਰੱਖ ਲੈਣਾ। ਬਾਕੀ ਉੱਧਰ ਸਾਡੇ ਸਰਜੀਤ ਭਾਜੀ ਵੀ ਬਾਹਰ ਬੈਠੇ ਹੋ ਆ, ਨਿਆਰੇ ਲੈ ਰਹੇ ਆ। ਤੇ ਅਸੀਂ ਚੱਲਦੇ ਹਾਂ ਹੁਣ ਉੱਪਰ ਨੂੰ। ਜਿਹੜਾ ਕਮਰਾ ਪਸੰਦ ਆਇਆ ਉਹਦੇ 'ਚ ਹੀ ਹੁਣ ਰਹਿ ਲਾਂਗੇ। ਇੱਧਰ ਗੱਡੀ ਲਾਤੀ ਪਾਰਕਿੰਗ। ਇੱਧਰ ਹੁਣ ਕਮਰੇ 'ਚ ਆ ਗਏ ਆ। ਇੱਧਰ ਆਸਣ ਲਾ ਰਹੇ ਹੋ ਅਸੀਂ ਤੇ ਕਮਰਾ ਬਹੁਤ ਵਧੀਆ ਮਿਲ ਗਿਆ। ਬਾਕੀ ਅੱਜ ਰਾਤ ਇੱਥੇ ਹੀ ਕੱਟਾਂਗੇ ਤੇ ਵਧੀਆ ਆਰਾਮਦਾਇਕ ਕਮਰਾ ਆ, ਰਿਲੈਕਸ ਇੱਕਦਮ ਹੋਵਾਂਗੇ। ਬਾਕੀ ਹੁਣ ਥੋੜੇ ਟਾਈਮ ਤੱਕ ਖਾਣ ਪੀਣ ਜਾਣਾ। ਹੁਣ ਇੱਥੇ ਹਾਸੀਆਂ ਖੇਡੀਆਂ ਕਰਦੇ ਆ ਬੰਦਿਆਂ ਨਾਲ। ਜਗੀਰ ਬਾਈ, ਕਿੱਦਾਂ ਫਿਰ ਕਮਰਾ ਲੱਗਾ? ਹਾਂਜੀ ਸਰਜੀਤ ਬਾਈ, ਤੁਹਾਨੂੰ ਕਿੱਦਾਂ ਲੱਗਾ? ਜੈ ਬਾਬੇ ਦੀ। ਬਾਕੀ ਹੌਲੀ ਮਿਲਦੇ ਆ ਛੋਟੀਆਂ ਮੋਟੀਆਂ ਕਲਿੱਪਾਂ ਨਾਲ। ਇੱਕ ਹਿਸਾਬ ਦਾ ਸਫ਼ਰ ਦਾ ਸਾਡਾ ਖਤਮ ਹੀ ਆ, ਪਰ ਬਾਕੀ ਹੁਣ ਸਵੇਰੇ ਨਿਕਲਣਾ, ਪਰ ਸਵੇਰੇ ਇੰਨੀ ਐਨਰਜੀ ਨਹੀਂ ਹੁੰਦੀ ਕਿ ਬਲੌਗ ਬਣੇ ਤੇ ਫੋਨ ਵੀ ਡੈੱਡ ਹੋਣਾ। ਪਰ ਕੋਈ ਨਹੀਂ, ਤਿੰਨ ਪੋਰਟ ਹੈਗੇ, ਚਾਰਜ ਲਾ ਲਾਂਗੇ, ਚਾਰਜਰ ਆਪਣਾ ਜੇਬ 'ਚ ਹੀ ਆ। ਤੇ ਬਾਕੀ ਮਿਲਦੇ ਹਾਂ ਹੌਲੀ ਸੇਜੇ ਕਿਸੇ ਨਾ ਕਿਸੇ ਕਲਿੱਪ 'ਚ। ਹੁਣ ਰੋਟੀ ਪਾਣੀ ਖਾਣ ਜਾਣਾ ਆ ਤੇ ਫਿਰ ਉੱਥੇ ਮਿਲਾਂਗੇ ਤੁਹਾਨੂੰ ਸਿੱਧਾ ਜੀ। ਹੁਣ ਰੋਟੀ ਖਾਣ ਤੁਰ ਪਏ ਆ ਸਾਰੇ ਸ਼ੇਰ।
ਤੇ ਲੰਗਰ ਛਕਦੇ ਆ ਜਾ ਕੇ।
ਹੈ।
ਲੰਗਰ ਨਹੀਂ, ਢਾਬੇ ਤੇ ਜਾਣਾ ਆ। ਇੱਧਰ ਆ ਸੇਵਾ ਇਹਦੀ ਲੱਗੀ ਆ, ਪਿੱਛੇ ਤੁਰਿਆ ਆ। ਦੇਖੋ, ਦੀਦਾ ਵੀ ਨਹੀਂ ਹਨੇਰੇ 'ਚ।
ਲੋਹੇ ਦੇ ਖਾ
ਹੁਣ ਰੋਟੀ ਖਾਣ ਬਹਿ ਗਏ ਆ ਬੰਦੇ। ਕੀ ਵੀ ਰੋਟੀ ਖਾ ਲਈ ਆ ਬੰਦਿਆਂ ਨੇ ਹੁਣ।
ਦੁਕਾਨ ਹੋਰ ਆ।
ਤੇ ਬਈ ਰੋਟੀ ਸਵਾਦ ਹੀ ਨਹੀਂ ਸੀਗੀ, ਬਲੌਗ ਬਣਾਉਣ ਦਾ ਯਾਦ ਹੀ ਨਹੀਂ ਰਿਹਾ, ਪਰ ਕੋਈ ਨਹੀਂ, ਖਾ ਲਈ ਆ। ਹੁਣ ਆਈਸਕ੍ਰੀਮ ਖਾਣ ਤੁਰੇ ਹੋ ਆ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਟੇਸਟ ਪੂਰਾ ਸੀਗਾ ਆਪਣਾ, ਐ ਨਾ ਹੁਣ ਰੱਜੇ ਪਏ ਆ। ਭਾਜੀ, ਕਿੱਦਾਂ ਲੱਗ ਰਿਹਾ ਫਿਰ? ਅਜੇ ਅੱਜ ਸੱਚੀ ਮਜ਼ਾ ਆ ਰਿਹਾ, ਜਨਤਾ ਜ਼ਿਆਦਾ ਹੈ ਨਹੀਂ ਨਾ।
ਬਹੁਤ ਵਧੀਆ। ਹੂੰ।
ਆ ਦੇਖ ਲਓ ਬਾਕੀ ਜਿਹੜੇ ਪਿੰਡ ਦੇ ਬੰਦੇ ਆ।
ਇਹ ਸਾਰੇ ਨਕਲੀ ਹੈ, ਇਹ ਨਕਲੀ ਹੈ ਯਾਰ।
ਨਿਗਾਹ ਰੱਖਿਓ ਆਪਣੀ। ਇਹਨਾਂ ਦੀ ਨਿਗਾਹ ਰੱਖਿਓ ਆਪ।
ਬਾਕੀ ਮਜ਼ਾ ਪੂਰਾ ਆ ਰਿਹਾ ਅੱਜ, ਮਤਲਬ ਇੰਜੋਇਮੈਂਟ ਵੀ ਆ, ਦਰਸ਼ਨ ਵੀ ਖੁੱਲੇ ਹੋ ਗਏ ਆ, ਰੋਟੀ ਪਾਣੀ ਵੀ ਰੱਜਵਾਂ ਖਾ ਲਿਆ ਵਾ। ਹਰ ਇੱਕ ਬੰਦੇ ਨੇ ਛੇ ਛੇ ਰੋਟੀਆਂ ਖਾਧੀਆਂ ਸਿਵਾਏ ਚਾਚੇ ਦੇ, ਬਾਕੀ ਸਾਰੇ ਛੇ ਛੇ, ਕਿਉਂਕਿ ਰੋਟੀ ਟੇਸਟੀ ਬਹੁਤ ਸੀ, ਨਾਲ ਪਨੀਰ ਦੀ ਭੁਰਜੀ ਸੀ, ਦਾਲ ਮੱਖਣੀ ਸੀ ਤੇ ਜਾਇਜ਼ ਰੇਟ ਸੀ। ਬਾਕੀ ਹੁਣ ਚੱਲਦੇ ਆ ਘੁੰਮਦੇ ਫਿਰਦੇ ਅੱਗੇ ਨੂੰ, ਤੇ ਆ ਮੰਦਰ ਦੇ ਮੋਹਰੇ ਆ ਗਏ ਆ, ਸੈਰ ਕਰਦੇ ਫਿਰ ਆਪਾਂ ਦੁਬਾਰਾ। ਬਾਕੀ ਠੰਡ ਵੀ ਆ ਕਾਫੀ, ਪਰ ਇੱਧਰ ਤਾਂ ਜੈਕਟਾਂ 'ਚ ਬੰਦੇ ਤੁਰੇ ਹੋ ਆ। ਬਾਕੀ ਮਜ਼ਾ ਪੂਰਾ ਆ ਰਿਹਾ। ਇੱਧਰ ਵੀ ਬਲੌਗਿੰਗ ਸ਼ੁਰੂ ਆ।
ਤਾਂ ਫੜਾਏ ਇਹਨੂੰ।
ਕੀ ਬੋਲੇ? ਦੁਬਾਰਾ ਬੋਲਿਓ।
ਇਹ ਤੋਂ ਹੋਰ ਕਚਰਾ ਨੀ ਲਾਇਆ ਰੈਪਰ, ਉਹਦੇ ਨਾਲ ਪੈਸੇ ਵੀ ਮਰੋੜ ਕੇ ਸਿੱਟਣ ਲੱਗ ਪਏ ਥੱਲੇ।
ਅੱਛਾ ਅੱਛਾ, ਓਏ ਲੋਈ ਦਾ ਨਹੀਂ ਹੁੰਦਾ, ਇਹ ਖਾਣ ਵਾਲਾ ਹੁੰਦਾ ਆ। ਭਾਈ ਕਹਿੰਦੇ ਮੇਰਾ ਬਣਿਆ ਕੁਛ ਨਹੀਂ।
ਨਹੀਂ, ਆ ਬਹੁਤ ਵਧੀਆ ਯਾਰ।
ਟੇਸਟੀ ਆ।
ਹੂੰ।
ਇਦਾਂ ਨਾ ਕਰੋ, ਮੈਨੂੰ ਵੀ ਚਲ ਜਾਣਾ ਪੈਣਾ।
ਚੱਲ।
ਨਹੀਂ, ਮੈਂ ਨਹੀਂ ਖਾਣੀ, ਪਰ ਹੁਣ ਇੱਕ ਬਹੁਤ ਆ। ਹਾਂਜੀ, ਤੇ ਰਾਤ ਦੇ ਹੁਣ ਗਿਆਰਾਂ ਵੱਜ ਗਏ ਆ। ਇੱਧਰ ਸਰਜੀਤ ਭਾਜੀ, ਲੱਕੀ ਭਾਈ ਸਾਰੇ ਨਾਲ ਆ। ਤੇ ਹੁਣ ਬਸ ਸੌਣ ਦੀ ਤਿਆਰੀ ਚ ਆ। ਸ਼ੁਗਲ ਮੇਲਾ ਵਾਧੂ ਕਰ ਲਿਆ ਆ ਤੇ ਦੁੱਧ ਵੀ ਇੱਕ ਵਾਰ ਪੀ ਲਿਆ ਬਣਾ ਕੇ, ਜਿਹੜਾ ਉੱਥੋਂ ਲਿਆ ਸੀਗਾ ਕਿਲੋ ਇੱਕ ਇਲਾਇਚੀਆਂ ਪਾ ਕੇ।
ਹੋਰ ਪੀਣਾ ਇੱਕ ਵਾਰੀ।
ਇੱਕ ਵਾਰ ਹੁਣ ਹੋਰ ਪੀਣ ਦੀ ਤਿਆਰੀ ਚ ਆ, ਪਰ ਆਪਾਂ ਹੁਣ ਸੌਣਾ ਸਿੱਧਾ। ਬਾਕੀ ਵਧੀਆ ਸੀ ਸਫ਼ਰ, ਬਹੁਤ ਮਜ਼ਾ ਆਇਆ। ਹੁਣ ਸਵੇਰੇ ਦਾ ਦੇਖਦੇ ਬਲੌਗ ਬਣਦਾ ਕਿ ਨਹੀਂ, ਜੇ ਫੋਨ ਚਾਰਜ ਹੋਇਆ। ਬੜਾ ਚਾਰਜਰ ਲਿਆਂਦੇ ਆ ਨਾ, ਸਵੇਰੇ ਲਾ ਲਾਂਗੇ ਦਸ ਪੰਦਰਾਂ ਮਿੰਟ। ਬਾਕੀ ਹੁਣ ਮਿਲਦੇ ਆ ਜਲਦੀ ਤੁਹਾਨੂੰ ਅਗਲੀ ਕਲਿੱਪ 'ਚ। ਲਓ ਜੀ, ਤੇ ਫਿਰ ਸਵੇਰ ਹੋ ਚੁੱਕੀ ਆ, ਉੱਠ ਗਏ ਆ ਹੁਣ। ਪੰਜ ਵਜੇ ਉੱਠਣਾ ਸੀ, ਸੱਤ ਵੱਜ ਗਏ ਆ, ਕੋਈ ਨਹੀਂ ਉੱਠਿਆ। ਤੇ ਫਿਲਹਾਲ ਵੀ ਮੈਂ ਇਕੱਲੇ ਉੱਠਿਆ ਆ।
ਭਾਜੀ ਤਾਂ ਹੋ ਗਏ ਰੈਡੀ, ਬਾਕੀ ਪਏ ਹੋਈ ਆ। ਗਿਆਨੀ ਜੀ ਨੇ ਵੀ ਧੰਨ ਧੰਨ ਕਰਾਤੀ ਘਰਾੜਿਆਂ ਦੀ ਰਾਤੀ। ਬਾਕੀ ਲੱਕੀ ਭਾਈ ਦਾ ਤਾਂ ਪਤਾ ਹੀ ਆ। ਜਿਹੜੀ ਸਾਢੇ ਪੰਜ ਕਿਹਾ ਸੀ ਤੇ ਅੱਠ ਵੱਜ ਗਏ ਆ, ਅੱਠ ਵੱਜ ਗਏ ਦਸ ਮਿੰਟ ਕਿਉਂ ਤੇ ਹੁਣ ਰਵਾਨਗੀ ਆ ਇੱਥੋਂ।
ਦਸ ਮਿੰਟ।
ਬਾਕੀ ਬਾਲ ਬੁਲ ਖਿਲ ਰਹੇ ਆ, ਘਰ ਜਾ ਕੇ ਨਹਾਵਾਂ ਧੋਵਾਂਗੇ ਹੁਣ। ਤੇ ਇੱਧਰ ਪਿੱਛੇ ਹੋਰ ਸੰਗਤਾਂ ਵੀ ਆ ਰਹੀਆਂ। ਗੱਡੀ 'ਚ ਹਵਾ ਕੱਢ ਆ, ਤਾਂ ਤੁਰ ਕੇ ਤੁਰਿਓ ਸਾਰੇ।
ਨਹੀਂ
ਇੱਕ ਟਾਇਰ 'ਚੋਂ ਹਵਾ ਕੱਢ ਗਿਆ ਕੋਈ। ਕਿੱਦਾਂ ਰਿਹਾ ਫਿਰ? ਕੀ ਹੋ ਗਿਆ, ਕੀ ਹੋ ਗਿਆ?
ਕੀ ਹੋ ਗਿਆ?
ਚੱਕਰ ਕੀ ਤਿਆਰੀ ਹੁਣ?
ਹਾਂਜੀ, ਬਿਲਕੁਲ ਜੀ, ਤਿਆਰੀ ਹੁਣ ਵਾਪਸੀ।
ਤੇ ਬਸ ਹੁਣ ਵਾਪਸੀ ਆ। ਰਾਹ 'ਚ ਰੋਕੇ ਉੱਦਾਂ ਆਲੂਆਂ ਦੇ ਪਰੌਂਠਿਆਂ ਦਾ ਲੰਗਰ ਆ।
ਪੀ ਲਈ ਜੀ, ਪ੍ਰਸ਼ਾਦ ਲੈ ਲਿਆ, ਹੁਣ ਸਾਡੀ ਤਿਆਰੀ ਵਾਪਸੀ।
ਬਾਕੀ ਚੱਲਦੇ ਆ ਹੁਣ। ਸੋ ਨਿਕਲਦੇ ਆ ਹੁਣ। ਚਲੋ ਲੱਕੀ ਬਾਈ ਆ ਜਾਓ ਫਿਰ, ਚਲਿਏ ਜੀ ਸਾਹਿਬ, ਆੜ ਵਕੀਲ ਸਾਹਿਬ। ਹੁਣ ਪਰੌਂਠਾ ਬ੍ਰੇਕ, ਸ਼ਿਵਮ ਢਾਬਾ ਜੀ। ਤੇ ਰੋਟੀ ਰੋਟੀ ਖਾ ਲਈ ਆ ਹੁਣ, ਪਰੌਂਠੇ ਤੰਦੂਰੀ। ਹੁਣ ਨਿਕਲਣ ਦੀ ਤਿਆਰੀ ਜਾ ਬੰਦੇ,
ਨਿਕਲਣ ਤੇ ਨਹੀਂ, ਚੱਲਣ ਦੀ
ਉਹੀ
ਰਵਾਨਗੀ।
ਰਵਾਨਗੀ। ਹੁਣ ਡਾਇਰੈਕਟ ਪਿੰਡ ਹੀ ਸਟਾਪ ਆ ਆਪਣਾ, ਨੌਨ ਸਟਾਪ। ਬਸ ਦੋ ਬੰਦੇ ਲਾਉਣੇ ਆ, ਉਹ ਤੋਂ ਮਤਲਬ ਪਿੰਡ ਹੀ ਆ, ਨੌਨ ਸਟਾਪ ਹੀ ਹੋ ਗਿਆ ਇੱਕ ਹਿਸਾਬ ਦਾ। ਚਲਿਏ ਜੀ ਗਿਆਨੀ ਜੀ, ਬੈਠੋ ਫਿਰ ਜੀ। ਤੇ ਬੜਾ ਵਧੀਆ ਸਫ਼ਰ ਰਿਹਾ। ਮੈਂ ਆ ਕੇ ਕੰਮ ਲੱਗ ਗਿਆ ਸੀਗਾ ਤੇ ਐਜ਼ ਯੂਜੂਅਲ ਹਨੇਰੇ ਜੀ ਫਿਰ, ਤੇ ਬਹੁਤ ਵਧੀਆ ਸਫ਼ਰ ਰਿਹਾ। ਤੇ ਹੁਣ ਘਰੇ ਆ ਗਏ ਆ। ਦਰਸ਼ਨ ਵੀ ਬਹੁਤ ਵਧੀਆ ਹੋਇਆ, ਸਫ਼ਰ ਸਭ ਕੁਝ ਖਾਧਾ ਪੀਤਾ ਵੀ ਨਿਆਰੇਦਾਰ। ਰੋਟੀਆਂ ਪਤਾ ਨਹੀਂ ਕਿਉਂ ਸਾਰੇ ਜ਼ਿਆਦਾ ਜ਼ਿਆਦਾ ਖਾ ਰਹੇ ਸੀ, ਪਰ ਜੋ ਵੀ ਸੀ ਵਧੀਆ ਸੀ। ਆਉਂਦੇ ਵੀ ਤੰਦੂਰੀ ਪਰੌਂਠੇ ਚੱਕੇ ਆਲੂਆਂ ਵਾਲੇ। ਤੇ ਹੁਣ ਵਿਹਲੇ ਆ, ਕੱਲ੍ਹ ਹੁਣ ਕਾਲਜ ਚਲਾਂਗੇ ਤੇ ਕਿਸੇ ਦਿਨ ਦੇਖਾਂਗੇ ਕਿ ਕਾਲਜ ਦਾ ਵਲੋਗ ਵੀ ਜ਼ਰੂਰ ਬਣਾਈਏ। ਫਿਲਹਾਲ ਲਈ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਅਗਲੇ ਵਲੋਗ 'ਚ। Take care.